ਕਰਮਜੀਤ ਅਨਮੋਲ ਨੌਜਵਾਨਾਂ ਉੱਤੇ ਕੇਸ ਵੀ ਕਹਿੰਦੇ ਪਾ ਦਿੱਤੇ ਨੇ ਜਿਹੜੇ ਉਹਨਾਂ ਨੇ ਸਵਾਲ ਕੀਤੇ ਨੇ, ਪਰ ਉੱਥੇ ਹਾਰ ਦਾ ਨਜ਼ਰ ਆ ਰਹੇ ਆ ਸਮੀਕਰਨਾਂ ਦੇ ਵਿੱਚ, ਸਰਵਿਆਂ ਦੇ ਵਿੱਚ। ਤੇ ਦੂਸਰੀ ਗੱਲ ਇਹ ਆ ਕਿ ਉੱਥੋਂ ਜਿਹੜੇ ਸਰਬਜੀਤ ਸਿੰਘ ਨੇ, ਬੇਅੰਤ ਸਿੰਘ ਜੀ ਦੇ ਸੁਪੁੱਤਰ, ਉਹ ਜਿੱਤਦੇ ਨਜ਼ਰ ਆ ਰਹੇ ਨੇ।
ਤਾਂ ਪਹਿਲਾਂ ਤਾਂ ਉੱਥੇ ਹਵਾ ਕਰਮਜੀਤ ਅਨਮੋਲ ਦੀ ਸੀਗੀ, ਪਰ ਹੁਣ ਆਹ ਜਿਹੜੇ ਲੰਘੇ 10 ਕੁ ਦਿਨ ਇਹਦੇ ਵਿੱਚ ਅਜਿਹਾ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਸੋਸ਼ਲ ਮੀਡੀਆ 'ਤੇ ਲਗਾਤਾਰ ਸਰਬਜੀਤ ਸਿੰਘ ਖਾਲਸਾ ਦੀ ਉਹ ਗੱਲ ਚੱਲ ਰਹੀ ਹੈ ਵੀ ਫਰੀਦਕੋਟ ਤੋਂ ਉਹਦੀ ਸਪੋਰਟ ਕਰੋ। ਹਾਲਾਂਕਿ ਜਦੋਂ ਪਤਾ ਤਾਂ ਇਹ 4 ਤਰੀਕ ਨੂੰ ਲੱਗਣਾ ਜਦੋਂ ਰਿਜ਼ਲਟ ਆਊਗਾ ਤੇ ਵੋਟਾਂ ਲੋਕਾਂ ਨੇ ਕਿਹਨੂੰ ਪਾਈਆਂ ਕਿਹਨੂੰ ਨਹੀਂ, ਪਰ ਹਾਲ ਦੀ ਘੜੀ ਜਿਹੜਾ ਉੱਥੇ ਚੱਲ ਰਿਹਾ, ਜਿਹੜੀ ਹਵਾ ਚੱਲ ਰਹੀ ਆ, ਉਹ ਸਰਬਜੀਤ ਸਿੰਘ ਖਾਲਸਾ ਦੀ ਆ। ਤਾਂ ਦੂਜੀ ਸੀਟ ਖਡੂਰ ਸਾਹਿਬ ਦੀ ਆਪਾਂ ਚੱਲ ਗੱਲ ਕਰਦੇ ਹਾਂ, ਅੰਮ੍ਰਿਤਪਾਲ ਹਨਾ, ਅੰਮ੍ਰਿਤਪਾਲ ਵੀ ਕਿਤੇ ਨਾ ਕਿਤੇ ਕਹਿੰਦੇ ਸੀਟ ਉੱਥੋਂ ਕੱਢ ਸਕਦਾ।
ਜੇ ਪੰਥਕ ਸੀਟ ਖਡੂਰ ਸਾਹਿਬ, ਦੂਸਰੀ ਫਰੀਦਕੋਟ, ਤੀਸਰੀ ਸਿਮਰਨਜੀਤ ਸਿੰਘ ਮਾਨ ਔਰ ਚੌਥੀ ਗੱਲ ਕਰਦਾ ਬਠਿੰਡੇ ਸੀਟ ਦੀ। ਭਾਵੇਂ ਲੱਖਾ ਸਿਧਾਣਾ ਖੜਾ, ਭਾਵੇਂ ਉਹ ਦਾੜਾ ਨਹੀਂ ਹੈ ਜੋ ਨਹੀਂ ਹੈ, ਪਰ ਉਸ ਨੂੰ ਖਾਲਿਸ ਤੌਰ ਤੇ ਜਿਹੜੀ ਸੀਟ ਦਿੱਤੀ ਗਈ ਸਿਮਰਨਜੀਤ ਸਿੰਘ ਮਾਨ ਵੱਲੋਂ ਦਿੱਤੀ ਗਈ ਆ। ਭਾਈ ਅੰਮ੍ਰਿਤਪਾਲ ਦੀ ਮਾਤਾ ਜੀ ਦਾ ਉੱਥੇ ਪ੍ਰਚਾਰ ਕਰਨਾ, ਸਿਮਰਨਜੀਤ ਸਿੰਘ ਮਾਨ ਦਾ ਪ੍ਰਚਾਰ ਕਰਨਾ, ਵੱਡੇ ਵੱਡੇ ਪੰਥਕਾਂ ਦਾ ਜਾਣਾ, ਸਰਬਜੀਤ ਸਿੰਘ ਜਿਹੜਾ ਬੇਅੰਤ ਸਿੰਘ ਦਾ ਸੁਪੁੱਤਰ ਆ, ਉਹਨੂੰ ਬੜੀ ਲੀਡ ਦੇ ਨਾਲ ਲੋਕਾਂ ਦਾ, ਸਿੱਖ ਪੰਥਕ ਨੇ ਜਿਹੜੇ ਪੰਥ ਨਾਲ ਸੰਬੰਧ ਨੇ ਔਰ ਪਿਆਰ ਕਰਨ, ਉਹਨਾਂ ਦਾ ਪ੍ਰਚਾਰ ਕਰਨਾ। ਔਰ ਮੈਂ ਜਟਾਣੇ ਦੀ ਗੱਲ ਕਰਦਾ, ਭਾਈ ਜਟਾਣੇ ਦੀ, ਹੈ ਨਾ, ਉਹਨਾਂ ਦਾ ਪਰਿਵਾਰ, ਫਿਰ ਬੀਬੀ ਖਾਲੜਾ ਹੋ ਗਏ ਨੇ, ਹੈ ਨਾ, ਬੇਅੰਤ ਸੁਖਵੰਤ ਦਾ ਪਿਆਰ, ਹੋਰ 84 ਦੇ ਉਹਨਾਂ ਦੇ ਪਰਿਵਾਰਾਂ ਦੇ ਚਿਹਰੇ ਬਾਹਰ ਆਉਣਗੇ, ਉਹਨਾਂ ਨੂੰ ਐਲਾਨਿਆ ਜਾਵੇਗਾ ਤੇ Punjab ਦੇ ਵਿੱਚ ਨਵੀਂ ਪਾਰਟੀ ਦਾ ਉਭਾਰ ਆਵੇਗਾ।
ਤਾਂ ਲੋਕ ਕਹਿੰਦੇ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ ਨਾ। ਇਹ ਚੀਜ਼ ਆਪਾਂ ਅੱਜ ਤੋਂ ਨਹੀਂ ਬਹੁਤ ਟਾਈਮ ਦੇਖਦੇ ਆ ਰਹੇ ਹਾਂ। ਹਾਲਾਂਕਿ ਚਲੋ ਬੜੀ ਦੇਖਣ ਵਾਲੀ ਗੱਲ ਹੋਊਗੀ, ਜੇਕਰ ਦੋ ਸੀਟਾਂ ਵੀ ਕੱਢਦੇ ਨੇ ਤਾਂ ਬਹੁਤ ਜ਼ਿਆਦਾ ਇਹਦਾ ਬਦਲਾਅ ਹੋ ਸਕਦਾ, ਬੜਾ ਫਰਕ ਪੈਣਾ। ਔਰ ਲੋਕਾਂ ਨੂੰ ਮੌਕਾ ਦੇਣਾ ਵੀ ਚਾਹੀਦਾ। ਜਿਹੜੇ ਜਿਹੜੇ ਲੋਕਾਂ ਨੇ Punjab ਦੇ ਲਈ ਇੰਨਾ ਕੁਝ ਆਪਣਾ ਵਾਰਿਆ, ਕੁਰਬਾਨੀ ਦਿੱਤੀਆਂ ਨੇ, ਆਪਣਾ ਪਰਿਵਾਰ ਤੱਕ ਵਾਰ ਦਿੱਤੇ, ਜੇਕਰ ਉਹ Punjab ਦੇ ਲਈ ਖੜ੍ਹਦਾ ਜਾਂ ਕਿਸੇ ਸੀਟ ਤੋਂ ਲੜਦਾ ਤਾਂ ਲੋਕਾਂ ਨੂੰ ਸਾਥ ਦੇਣ ਦੀ ਬਣਦਾ, ਕਿਤੇ ਨਾ ਕਿਤੇ ਸਾਥ ਦੇਣਾ ਚਾਹੀਦਾ।
ਸਿਮਰਨਜੀਤ ਸਿੰਘ ਮਾਨ ਨੇ ਭਾਈ ਸਰਬਜੀਤ ਸਿੰਘ ਤੇ ਇੱਕ ਇਲਜ਼ਾਮ ਲਗਾਇਆ ਕਿ ਭਾਈ ਮੈਂ ਇਹਨੂੰ ਪਹਿਲਾਂ ਵੋਟਾਂ 'ਚ ਖੜਾਇਆ, ਇਹਨੇ ਬਾਅਦ 'ਚੋਂ ਬਹੁਤ ਕੁਝ ਅਜਿਹਾ ਕੰਮ ਕੀਤਾ, ਤੇ ਉਹ ਇਲਜ਼ਾਮ ਲਗਾਇਆ ਸਿਮਰਨਜੀਤ ਸਿੰਘ ਮਾਨ ਦਾ।
ਉਹ ਆਪਸ ਵਿੱਚ ਇਕੱਠੇ ਨਹੀਂ ਗਏ। ਜੇਕਰ ਉੱਥੋਂ ਸਰਬਜੀਤ ਸਿੰਘ ਖਾਲਸਾ ਪਹਿਲਾਂ ਜਦੋਂ ਅਕਾਲੀ ਦਲ ਮਾਨ ਦੇ ਵਿੱਚ ਸੀਗਾ, ਲਗਾਤਾਰ ਦੋ ਵਾਰ ਇਲੈਕਸ਼ਨ ਲੜਿਆ ਬਠਿੰਡੇ ਦੇ ਵਿੱਚੋਂ ਨਾ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਚੋਂ। ਸਿਮਰਨਜੀਤ ਸਿੰਘ ਮਾਨ ਕਹਿੰਦੇ ਜਦੋਂ ਹਾਰ ਜਾਂਦਾ ਉਹ ਤੋਂ ਬਾਅਦ ਕਿਤੇ ਮੈਨੂੰ ਗਾਲਾਂ ਕੱਢਦਾ।
ਅਸੀਂ ਸਰਬਜੀਤ ਸਿੰਘ ਜੀ ਨੂੰ ਦੋ ਵਾਰੀ ਬਠਿੰਡੇ ਤੋਂ ਇਲੈਕਸ਼ਨ ਲੜਾਏ ਹੈ। ਸਰਬਜੀਤ ਸਿੰਘ ਨੇ ਮੈਨੂੰ ਮਾਵਾਂ, ਭੈਣਾਂ, ਧੀਆਂ, ਮੇਰੇ ਘਰ ਵਾਲਿਆਂ ਦੀਆਂ ਗਾਲਾਂ ਕੱਢੀਆਂ।
ਪਰ ਜਿਹੜੇ ਆਪਣੇ ਵਿੱਚ ਪੰਥਕ ਲੀਡਰ ਕਹਾਉਂਦੇ ਆਪਣੇ ਆਪ ਨੂੰ, ਇਹ ਤਾਂ ਨਾ ਅੰਦਰ ਖਾਤੇ ਕਿਤੇ ਨਾ ਕਿਤੇ ਇੱਕ ਦੂਜੇ ਦੇ ਲੱਤਾਂ ਖਿੱਚਣ ਲੱਗੇ ਪਏ ਨੇ। ਹੁਣ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਸਰਬਜੀਤ ਖਾਲਸਾ ਦੇ ਬਾਰੇ ਆਉਣਾ ਗਲਤ ਗੱਲ ਆ।
ਖਾਲਿਸਤਾਨ ਦੇ ਵਿਰੋਧ ਵਿੱਚ ਨੇ, ਖਾੜਕੂਪਨ ਦੇ ਵਿਰੋਧ ਵਿੱਚ ਨੇ, ਉਹ ਸਵਾਲ ਖੜੇ ਕਰ ਰਹੇ ਨੇ।
ਤਾਂ ਆਪਾਂ ਲਗਾਤਾਰ ਦੇਖ ਰਹੇ ਹਾਂ ਇਹ ਗੱਲ ਤੇ ਲਗਾਤਾਰ ਪ੍ਰਚਾਰ ਹੋ ਰਿਹਾ। ਸਿਰਫ ਸੋਸ਼ਲ ਮੀਡੀਆ 'ਤੇ ਕੀ ਚੀਜ਼ ਦਿਖ ਰਹੀ ਹੈ ਅੱਜ ਕੱਲ੍ਹ? ਸਰਬਜੀਤ ਸਿੰਘ ਖਾਲਸਾ, ਲੋਕ ਉਹਨਾਂ ਨੂੰ ਰੋਕ ਰੋਕ ਕੇ ਪੈਸੇ ਇਕੱਠੇ ਕਰਕੇ ਦਸਵੰਧ ਦੇ ਰਹੇ ਨੇ ਵੀ ਚੱਲ ਇਲੈਕਸ਼ਨ ਦੇ ਵਿੱਚ ਤੁਸੀਂ ਪੈਸੇ ਲਾਓ। ਤਾਂ ਇਹ ਸਭ ਹੋਇਆ ਕਿਵੇਂ ਆ? ਇਹ ਸੋਸ਼ਲ ਮੀਡੀਆ 'ਤੇ ਇੱਕ ਲਹਿਰ ਚੱਲ ਗਈ ਹੁਣ ਹਰੇਕ ਜਗ੍ਹਾ 'ਤੇ, ਹਰੇਕ ਪਾਸੇ 'ਚ ਹੈ ਨਾ, ਚਾਹੇ ਆਪਾਂ ਇੰਸਟਾਗ੍ਰਾਮ ਦੀ ਗੱਲ ਕਰੀਏ, ਫੇਸਬੁੱਕ ਦੀ ਗੱਲ ਕੀਤੀ, ਯੂਟਿਊਬ ਦੀ ਗੱਲ ਕੀਤੀ, ਹਰੇਕ ਪਾਸੇ ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ। ਇਹ ਹੋਇਆ ਸਾਰਾ ਅੰਮ੍ਰਿਤਪਾਲ ਤੋਂ ਬਾਅਦ ਆ, ਜਦੋਂ ਅੰਮ੍ਰਿਤਪਾਲ ਨੇ ਆਜ਼ਾਦ ਚੋਣ ਦੀ ਲੜਨ ਦਾ ਐਲਾਨ ਕੀਤਾ, ਕਿਉਂਕਿ ਅੰਮ੍ਰਿਤਪਾਲ ਦੇ ਨਾਲ ਨੌਜਵਾਨ ਪੀੜ੍ਹੀ ਬਹੁਤ ਜ਼ਿਆਦਾ ਜੁੜੀ ਪਈ ਆ। ਜਿਹੜਾ ਸਿੱਖ ਕੌਮ ਆ ਜਾਂ ਪੰਜਾਬੀ ਆ, ਉਹ ਬੜਾ ਉਹ ਹੁੰਦਾ, ਦਿਲ ਦਾ ਨਰਮ ਹੁੰਦਾ ਨਾ, ਅਤੇ ਜੇਕਰ ਉਹਨੂੰ ਨਾ ਜਦੋਂ ਕਿ ਪਿਛੋਕੜ ਦੱਸਿਆ ਜਾਂਦਾ ਆਪਣੇ ਵੀ ਇਤਿਹਾਸ ਦੇ ਵਿੱਚ ਆਹ ਕੁਛ ਹੋਇਆ, ਤਾਂ ਉਹਦਾ ਦਿਲ ਆ ਨਾ ਜਿਹੜਾ ਖੌਲ ਜਾਂਦਾ ਅੰਦਰੋਂ ਅਤੇ ਉਹਨਾਂ ਦੇ ਕੋਈ ਜਜ਼ਬਾ ਹੁੰਦਾ ਨਾ ਉਸ ਵਿੱਚ। ਇਹ ਅੱਜ ਹੁਣ ਉਹ ਜਜ਼ਬਾ ਦੇਖਣ ਨੂੰ ਮਿਲ ਰਿਹਾ ਕਿ ਦਾਦੂਆਂ ਨੇ ਸਵਾਲ ਖੜ੍ਹੇ ਕੀਤੇ ਨਾ ਲੱਖਾ ਸਿਧਾਣਾ ਨੂੰ ਵੀ ਲੱਖੇ ਸਿਧਾਣੇ ਦੀ ਸਪੋਰਟ ਅਸੀਂ ਕਿਵੇਂ ਕਰ ਦਈਏ, ਸਿੱਖ ਜਿਹੜੀ ਜਥੇਬੰਦੀ ਕਿਵੇਂ ਕਰ ਦੇਣਾ, ਨਾ ਤਾਂ ਉਹਨੇ ਅੰਮ੍ਰਿਤ ਛਕਿਆ।
ਕਿ ਕਿੱਕਲੀਆਂ ਪਾ ਰਹੇ ਨੇ ਭਗਵੰਤ ਮਾਨ ਕਿ ਸੀਟ ਫਸ ਗਈ ਬਠਿੰਡੇ ਤੋਂ ਔਰ ਦੋਹਾਂ ਦਾ ਪੇਚਾ ਫਸ ਗਿਆ।
ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ।
ਹੁਣ ਇਹ ਤਾਂ ਕਿੱਕਲੀਆਂ ਹਰਸਿਮਰਤ ਬਾਦਲ ਨੇ ਵੀ ਕਿੱਕਲੀ ਪਵਾਈ ਸੀ ਪਰਸੋਂ ਭਗਵੰਤ ਮਾਨ ਦੇ ਖਿਲਾਫ, ਉਹ ਤੋਂ ਪਹਿਲਾਂ ਭਗਵੰਤ ਮਾਨ ਨੇ ਪਾਈ ਬਾਦਲ ਦੇ ਖਿਲਾਫ। ਮੈਨੂੰ ਐਂ ਲੱਗਦਾ ਕਿ ਦੋਨੇ ਕਿੱਕਲੀਆਂ ਪਾਉਂਦੇ ਰਹਿਣ, ਉੱਧਰ ਲੱਖਾ ਸਿਧਾਣਾ ਫਾਇਦਾ ਲੈ ਜਾਵੇ।
Punjab ਦੇ ਵਿੱਚ 1 ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ ਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ Punjab ਦੀ ਰਾਜਨੀਤੀ ਦਾ ਸਮੀਕਰਨ ਕਿੱਥੇ ਖੜਾ, Punjab ਦੀਆਂ 13 ਦੀਆਂ 13 ਸੀਟਾਂ ਕਿੱਥੇ ਖੜੀਆਂ ਨੇ, ਸਭ ਤੋਂ ਵੱਧ ਚਰਚਾ ਚੱਲ ਰਹੀ ਆ ਖਡੂਰ ਸਾਹਿਬ ਸੀਟ, ਫਰੀਦਕੋਟ ਸੀਟ, ਜਲੰਧਰ ਔਰ ਬਠਿੰਡਾ। ਤਮਾਮ ਸੀਟਾਂ ਹੌਟ ਸੀਟਾਂ ਨੇ, ਪਰ ਜਿਹੜੀ ਪੰਥਕ ਸੀਟ ਆ ਖਡੂਰ ਸਾਹਿਬ ਦੀ, ਜਿਹਦੀਆਂ ਦੇਸ਼ ਵਿਦੇਸ਼ ਦੇ ਵਿੱਚ ਚਰਚਾਵਾਂ ਹੁੰਦੀਆਂ ਨੇ। ਮੇਰਾ ਸਹਿਯੋਗੀ ਲਖਵੀਰ ਸਿੰਘ, ਪਹਿਲਾਂ ਸਵਾਗਤ ਹੈ ਬਹੁਤ ਬਹੁਤ, ਔਰ ਨਾਲ ਹੀ ਮੇਰਾ ਸਵਾਲ ਇਹ ਆ ਕਿ Punjab ਦੇ ਵਿੱਚ ਚਰਚਾ ਸਾਰਿਆਂ ਦੀ ਹੋ ਰਹੀ ਹੈ, ਖਡੂਰ ਸਾਹਿਬ ਸਾਰੇ ਕਰਦੇ ਨੇ। ਮੈਂ ਸਟਾਰਟ ਕਰਦਾ ਫਰੀਦਕੋਟ ਦੀ। ਕਰਮਜੀਤ ਅਨਮੋਲ ਨੌਜਵਾਨਾਂ ਉੱਤੇ ਕੇਸ ਵੀ ਕਹਿੰਦੇ ਪਾ ਦਿੱਤੇ ਨੇ ਜਿਹੜੇ ਉਹਨਾਂ ਨੇ ਸਵਾਲ ਕੀਤੇ ਨੇ, ਪਰ ਉੱਥੇ ਹਾਰ ਦਾ ਨਜ਼ਰ ਆ ਰਹੇ ਆ ਸਮੀਕਰਨਾਂ ਦੇ ਵਿੱਚ, ਸਰਵਿਆਂ ਦੇ ਵਿੱਚ। ਤੇ ਦੂਸਰੀ ਗੱਲ ਇਹ ਆ ਕਿ ਉੱਥੋਂ ਜਿਹੜੇ ਸਰਬਜੀਤ ਸਿੰਘ ਨੇ, ਬੇਅੰਤ ਸਿੰਘ ਜੀ ਦੇ ਸੁਪੁੱਤਰ, ਉਹ ਜਿੱਤਦੇ ਨਜ਼ਰ ਆ ਰਹੇ ਨੇ।
ਹਾਂ, ਤਾਂ ਨਾ 10 ਕੁ ਦਿਨ ਤੋਂ ਪਿੱਛੇ ਆਪਾਂ ਦੇਖਿਆ ਜਾਵੇ ਤਾਂ ਪਹਿਲਾਂ ਤਾਂ ਉੱਥੇ ਹਵਾ ਕਰਮਜੀਤ ਅਨਮੋਲ ਦੀ ਸੀਗੀ, ਪਰ ਹੁਣ ਆਹ ਜਿਹੜੇ ਲੰਘੇ 10 ਕੁ ਦਿਨ ਇਹਦੇ ਵਿੱਚ ਅਜਿਹਾ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਸੋਸ਼ਲ ਮੀਡੀਆ 'ਤੇ ਲਗਾਤਾਰ ਸਰਬਜੀਤ ਸਿੰਘ ਖਾਲਸਾ ਦੀ ਉਹ ਗੱਲ ਚੱਲ ਰਹੀ ਹੈ ਵੀ ਫਰੀਦਕੋਟ ਤੋਂ ਉਹਦੀ ਸਪੋਰਟ ਕਰੋ, ਕਿਉਂਕਿ ਲਗਾਤਾਰ ਸਿੱਖ ਜਥੇਬੰਦੀ ਦੇ ਵੱਲੋਂ ਹੁਣ ਪਿੱਛੇ ਦਾਦੂਵਾਲ ਨੇ ਵੀ ਕੱਲ੍ਹ ਪਰਸੋਂ ਬਿਆਨ ਆਇਆ ਸੀਗਾ ਕਿ ਸਰਬਜੀਤ ਸਿੰਘ ਖਾਲਸਾ ਦੀ ਸਪੋਰਟ ਕਰੋ, ਕਿਉਂਕਿ ਉਹਨਾਂ ਦੇ ਪਰਿਵਾਰ ਦੀ ਪੰਥ ਲਈ ਬਹੁਤ ਵੱਡੀ ਕੁਰਬਾਨੀ ਆ ਅਤੇ ਆਪਾਂ ਨੂੰ ਕੁਰਬਾਨੀ ਨੂੰ ਵਿਅਰਥ ਨਹੀਂ ਜਾਣ ਦੇਣਾ ਚਾਹੀਦਾ। ਅਤੇ ਲਗਾਤਾਰ ਹਾਂ ਚੱਲ ਵੀ ਰਿਹਾ, ਕਿਉਂਕਿ ਤਾਂ ਹਰ ਪਾਸੇ ਦੇਖਿਆ ਜਾਵੇ ਤਾਂ ਸਰਬਜੀਤ ਸਿੰਘ ਖਾਲਸਾ ਜੀ ਆਪਾਂ ਵੀ ਜਾ ਕੇ ਆਏ ਹਾਂ ਫਰੀਦਕੋਟ, ਆਪਾਂ ਦੇਖਿਆ ਉੱਥੇ ਲੋਕਾਂ ਨਾਲ ਵਿਚਰੇ ਹਾਂ, ਗੱਲਬਾਤ ਕੀਤੀ ਆ ਅਤੇ ਉੱਥੇ ਵੀ ਲੋਕਾਂ ਦਾ ਇਹੀ ਸੀ ਕਹਿਣਾ ਵੀ ਸਰਬਜੀਤ ਸਿੰਘ ਖਾਲਸਾ ਨੂੰ ਸਾਡੇ ਵੱਲੋਂ ਇਸ ਵਾਰ ਮੌਕਾ ਦਿੱਤਾ ਜਾਊਗਾ। ਹਾਲਾਂਕਿ ਚਲੋ ਪਤਾ ਤਾਂ ਇਹ 4 ਤਰੀਕ ਨੂੰ ਲੱਗਣਾ ਜਦੋਂ ਰਿਜ਼ਲਟ ਆਊਗਾ ਅਤੇ ਵੋਟਾਂ ਲੋਕਾਂ ਨੇ ਕਿਹਨੂੰ ਪਾਈਆਂ ਕਿਹਨੂੰ ਨਹੀਂ, ਪਰ ਹਾਲ ਦੀ ਘੜੀ ਜਿਹੜਾ ਉੱਥੇ ਚੱਲ ਰਿਹਾ, ਜਿਹੜੀ ਹਵਾ ਚੱਲ ਰਹੀ ਆ, ਉਹ ਸਰਬਜੀਤ ਸਿੰਘ ਖਾਲਸਾ ਦੀ ਆ। ਅਤੇ ਇਹ ਵੀ ਲੱਗ ਸਕਦਾ ਵੀ ਕਿਤੇ ਨਾ ਕਿਤੇ ਉਹ ਸੀਟ ਉੱਥੋਂ ਕੱਢ ਸਕਦੇ ਨੇ। ਸਾਨੂੰ ਇੱਕ ਚੀਜ਼ ਹੋਰ ਆ, ਜੇਕਰ ਸਰਬਜੀਤ ਸਿੰਘ ਖਾਲਸਾ ਉੱਥੋਂ ਸੀਟ ਕੱਢਦਾ ਤਾਂ ਦੂਜੀ ਸੀਟ ਖਡੂਰ ਸਾਹਿਬ ਦੀ ਆਪਾਂ ਚੱਲ ਗੱਲ ਕਰਦੇ ਹਾਂ, ਅੰਮ੍ਰਿਤਪਾਲ ਹੈ ਨਾ, ਅੰਮ੍ਰਿਤਪਾਲ ਵੀ ਕਿਤੇ ਨਾ ਕਿਤੇ ਕਹਿੰਦੇ ਸੀਟ ਉੱਥੋਂ ਕੱਢ ਸਕਦਾ। ਚਲੋ ਮੰਨ ਲੈਂਦੇ ਆਪਾਂ ਦੋ ਸੀਟਾਂ ਹੋ ਗਈਆਂ ਹੈ ਨਾ, ਨਿਕਲ ਗਈਆਂ, ਅਤੇ ਇੱਕ ਸੀਟ ਸਿਮਰਨਜੀਤ ਸਿੰਘ ਮਾਨ ਦੀ ਵੀ ਲੱਗਦੀ ਹੈ ਕਿਤੇ ਨਾ ਕਿਤੇ ਨਾ, ਸ਼ਾਇਦ ਚੱਲ ਇੱਥੇ ਪੇਚ ਅੜਿਆ ਹੋਇਆ, ਪਰ ਜੇ ਦੋ ਸੀਟਾਂ ਨਿਕਲਦੀਆਂ ਨੇ ਤਾਂ Punjab ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਬਦਲਾਅ ਆ ਜਾਣਾ। ਕਿਉਂਕਿ ਜਿਹੜੀ ਹੁਣ ਪਹਿਲਾਂ ਤਾਂ ਜਿਹੜੀ ਅਕਾਲੀ ਦਲ ਪਾਰਟੀ ਹੈ ਨਿਕਲੀ ਹੋਈ ਹੈ ਇੱਦਾਂ ਹੀ ਕੁਰਬਾਨੀ ਦੇ ਵਿੱਚੋਂ, ਹੁਣ ਲੋਕਾਂ ਨੇ ਵਿੱਚ ਅੰਮ੍ਰਿਤਪਾਲ ਤੋਂ ਬਾਅਦ, ਕਿਉਂਕਿ ਪਹਿਲਾਂ ਇੰਨੀ ਬੋਲਬਾਲਾ ਨਹੀਂ ਸੀਗਾ ਪੰਥਕ ਸੀਟਾਂ ਦਾ, ਕਿਉਂਕਿ ਕਾਫੀ ਸਮੇਂ ਤੋਂ ਲੋਕ ਆਜ਼ਾਦ ਚੋਣਾਂ ਲੜਦੇ ਆ ਰਹੇ ਨੇ, ਪਰ ਕਿਤੇ ਨਾ ਕਿਤੇ ਹੁਣ ਅੰਮ੍ਰਿਤਪਾਲ ਦੀ ਗੱਲ ਤੋਂ ਬਾਅਦ ਜਿਹੜਾ ਇਹ ਕਾਫੀ ਜ਼ਿਆਦਾ ਕਹਿੰਦੇ ਹੁੰਦਾ ਵੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਉਭਾਰ ਮਿਲ ਰਿਹਾ। ਹੁਣ ਜਿਹੜੀ ਸੀਟਾਂ ਪੰਥਕ ਨੇ, ਜਿਹੜੇ ਉਮੀਦਵਾਰ ਆਜ਼ਾਦ ਖੜ੍ਹੇ ਨੇ, ਅਤੇ ਉਹਨਾਂ ਨੂੰ ਕਿਤੇ ਨਾ ਕਿਤੇ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ। ਆਪਾਂ ਦੇਖਦੇ ਹਾਂ ਰੋਜ਼ ਰੋਡ ਸ਼ੋਅ ਕਰਦੇ ਨੇ, ਰੈਲੀਆਂ ਕਰਦੇ ਨੇ, ਪ੍ਰਚਾਰ ਕਰਦੇ ਨੇ, ਤਾਂ ਕਿਵੇਂ ਲੋਕਾਂ ਦਾ ਇਕੱਠ ਉਹਨਾਂ ਨਾਲ ਲੋਕਾਂ ਦਾ ਹਜੂਮ ਤੁਰਦਾ। ਕਿਤੇ ਨਾ ਕਿਤੇ ਇਹ ਚੀਜ਼ਾਂ ਦੇਖ ਕੇ ਜਿਹੜੇ ਲੀਡਰ ਨੇ ਉਹਨਾਂ ਦੀ ਰਾਤਾਂ ਦੀ ਨੀਂਦ ਉੜੀ ਪਈ ਆ।
ਤੇ ਇੱਕ ਗੱਲ ਤੁਸੀਂ ਕੀਤੀ ਆ Punjab ਦੀ ਰਾਜਨੀਤੀ ਦਾ ਬਦਲ ਜਾਣਾ। ਤਕਰੀਬਨ ਜਦੋਂ ਤੋਂ Punjab ਆਜ਼ਾਦ ਹੋਇਆ ਉਦੋਂ ਤੋਂ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਭਰਵਾਂ ਜਿਹੜਾ ਹੁੰਗਾਰਾ ਮਿਲਦਾ, ਪੰਥਕ ਸੀਟ ਕਿਹਾ ਜਾਂਦਾ। ਅਕਾਲੀ ਦਲ ਤੋਂ ਲੋਕ ਨਾਰਾਜ਼ ਵੀ ਨੇ, ਉਹ ਨਾਰਾਜ਼ਗੀ ਦੀ ਗੱਲ ਅਸੀਂ ਨਹੀਂ ਕਰਨੀ ਕਿਉਂਕਿ ਲੰਬੀ ਚੌੜੀ ਹੋ ਜਾਣੀ ਆ। ਜੇ ਪੰਥਕ ਸੀਟ ਖਡੂਰ ਸਾਹਿਬ, ਦੂਸਰੀ ਫਰੀਦਕੋਟ, ਤੀਸਰੀ ਸਿਮਰਨਜੀਤ ਸਿੰਘ ਮਾਨ ਔਰ ਚੌਥੀ ਗੱਲ ਕਰਦਾ ਬਠਿੰਡੇ ਸੀਟ ਦੀ। ਭਾਵੇਂ ਲੱਖਾ ਸਿਧਾਣਾ ਖੜਾ, ਭਾਵੇਂ ਉਹ ਦਾੜਾ ਨਹੀਂ ਹੈ ਜੋ ਨਹੀਂ ਹੈ, ਪਰ ਉਸ ਨੂੰ ਖਾਲਿਸ ਤੌਰ 'ਤੇ ਜਿਹੜੀ ਸੀਟ ਦਿੱਤੀ ਗਈ ਸਿਮਰਨਜੀਤ ਸਿੰਘ ਮਾਨ ਵੱਲੋਂ ਦਿੱਤੀ ਗਈ ਆ। ਭਾਈ ਅੰਮ੍ਰਿਤਪਾਲ ਦੀ ਮਾਤਾ ਜੀ ਦਾ ਉੱਥੇ ਪ੍ਰਚਾਰ ਕਰਨਾ, ਸਿਮਰਨਜੀਤ ਸਿੰਘ ਮਾਨ ਦਾ ਪ੍ਰਚਾਰ ਕਰਨਾ, ਵੱਡੇ ਵੱਡੇ ਪੰਥਕਾਂ ਦਾ ਜਾਣਾ, ਸਰਬਜੀਤ ਸਿੰਘ ਜਿਹੜਾ ਬੇਅੰਤ ਸਿੰਘ ਦਾ ਸਪੁੱਤਰ ਆ ਉਹਨੂੰ ਬੜੀ ਲੀਡ ਦੇ ਨਾਲ ਲੋਕਾਂ ਦਾ ਸਿੱਖ ਪੰਥਕ ਨੇ ਜਿਹੜੇ ਪੰਥ ਨਾਲ ਸੰਬੰਧ ਨੇ ਔਰ ਪਿਆਰ ਕਰਨ ਉਹਨਾਂ ਦਾ ਪ੍ਰਚਾਰ ਕਰਨਾ। ਚਾਰੇ ਸੀਟਾਂ ਜਿੱਤਦੀਆਂ ਨੇ ਤਾਂ ਸਮੀਕਰਨ ਬਿਲਕੁਲ ਵੱਖਰਾ ਹੋ ਜਾਣਾ। ਇੱਕ ਨਵੀਂ ਪਾਰਟੀ ਦੀ ਸ਼ੁਰੂਆਤ ਹੋਵੇਗੀ Punjab ਦੇ ਵਿੱਚ ਜਿਹੜੀ ਅਲੱਗ ਪੰਥਕ ਹੋਵੇਗੀ। ਹੋ ਸਕਦਾ ਇਹਦਾ ਜਿਹੜਾ ਰੁਝਾਨ 2027 ਤੱਕ ਵੀ ਦੇਖਣ ਵਾਲਾ ਹੋਵੇਗਾ। ਹੁਣ ਮੈਂ 27 ਦੀ ਗੱਲ ਦਾ ਸਵਾਲ ਲਖਵੀਰ ਸਿੰਘ ਇਹ ਪੁੱਛਦਾ, ਲੋਕ ਸਭਾ ਜਿਹੜਾ ਵੱਡਾ ਇੱਕ ਨਾ ਚੋਣ ਮੈਦਾਨ ਹੁੰਦਾ, 27 ਵਿਧਾਨ ਸਭਾ ਬਾਹਲਾ ਨਹੀਂ, 3 ਸਾਲ ਹੀ ਰਹਿੰਦੇ ਨੇ, ਬੜਾ ਜਲਦੀ ਲੰਘ ਵੀ ਜਾਂਦੇ ਨੇ ਹਨਾ। ਪਰ ਉਦੋਂ ਜੇ ਨਵੀਂ ਪਾਰਟੀ ਸਿਰਜੀ ਗਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ, ਔਰ ਮੈਂ ਜਟਾਣੇ ਦੀ ਗੱਲ ਕਰਦਾ, ਭਾਈ ਜਟਾਣੇ ਦੀ, ਹੈ ਨਾ, ਉਹਨਾਂ ਦਾ ਪਰਿਵਾਰ, ਫਿਰ ਬੀਬੀ ਖਾਲੜਾ ਹੋ ਗਏ ਨੇ, ਹੈ ਨਾ, ਬੇਅੰਤ ਸੁਖਵੰਤ ਦਾ ਪਿਆਰ, ਹੋਰ 84 ਦੇ ਉਹਨਾਂ ਦੇ ਪਰਿਵਾਰਾਂ ਦੇ ਚਿਹਰੇ ਬਾਹਰ ਆਉਣਗੇ, ਉਹਨਾਂ ਨੂੰ ਐਲਾਨਿਆ ਜਾਵੇਗਾ ਅਤੇ Punjab ਦੇ ਵਿੱਚ ਨਵੀਂ ਪਾਰਟੀ ਦਾ ਉਭਾਰ ਆਵੇਗਾ ਅਤੇ Punjab ਨੂੰ ਫਿਰ ਇੱਕ ਵੱਖਰਾ ਪੰਥਕ, ਜਿਵੇਂ ਕਿ ਜੋਗੀ ਦਾ ਰਾਜ ਆ ਯੂਪੀ ਦੇ ਵਿੱਚ, ਫਿਰ ਇਸੇ ਤਰੀਕੇ ਦੇ ਨਾਲ ਪੰਥਕ ਪਾਰਟੀ ਜੇ ਅੰਮ੍ਰਿਤਪਾਲ ਦੀ ਕੋਈ ਆਉਂਦੀ ਹੈ ਜਾਂ ਨਵਾਂ ਕੋਈ ਚਿਹਰਾ ਹੋਰ ਆਉਂਦਾ ਨਾਲ ਜੁੜ ਕੇ, ਤਾਂ Punjab ਦਾ ਸਮੀਕਰਨ ਕੀ ਹੋਵੇਗਾ?
ਸਾਨੂੰ ਬਹੁਤ ਜ਼ਿਆਦਾ ਦੇਖਣ ਵਾਲੀ ਗੱਲ ਹੋਊਗੀ ਅਤੇ ਕਾਫੀ ਜ਼ਿਆਦਾ ਵੱਡਾ ਬਦਲਾਅ ਆ ਸਕਦਾ। ਪਰ ਅਜੇ ਗੱਲ ਬਹੁਤ ਹੀ ਲੰਬੀ ਆ, ਕਿਉਂਕਿ ਇਹ ਤਾਂ ਆਪਾਂ ਨੇ ਦੇਖਣਾ ਤਾਂ ਲੋਕ ਕਹਿੰਦੇ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ ਨਾ। ਇਹ ਚੀਜ਼ਾਂ ਆਪਾਂ ਅੱਜ ਤੋਂ ਨਹੀਂ, ਬਹੁਤ ਟਾਈਮ ਦੇਖਦੇ ਆ ਰਹੇ ਹਾਂ। ਹਾਲਾਂਕਿ ਚਲੋ ਬੜੀ ਦੇਖਣ ਵਾਲੀ ਗੱਲ ਹੋਊਗੀ, ਜੇਕਰ ਦੋ ਸੀਟਾਂ ਵੀ ਕੱਢਦੇ ਨੇ ਤਾਂ ਬਹੁਤ ਜ਼ਿਆਦਾ ਇਹਦਾ ਬਦਲਾਅ ਹੋ ਸਕਦਾ, ਬੜਾ ਫਰਕ ਪੈਣਾ। ਕਿਉਂਕਿ ਤਾਂ ਨਾ ਇੱਕ ਚੀਜ਼ ਹੋਰ, ਲੋਕਾਂ ਨੂੰ ਮੌਕਾ ਦੇਣਾ ਵੀ ਚਾਹੀਦਾ। ਜਿਹੜੇ ਜਿਹੜੇ ਲੋਕਾਂ ਨੇ Punjab ਦੇ ਲਈ ਇੰਨਾ ਕੁਛ ਆਪਣਾ ਵਾਰਿਆ, ਕੁਰਬਾਨੀ ਦਿੱਤੀਆਂ ਨੇ, ਆਪਣਾ ਪਰਿਵਾਰ ਤੱਕ ਵਾਰ ਦਿੱਤੇ, ਜੇਕਰ ਉਹ Punjab ਦੇ ਲਈ ਖੜ੍ਹਦਾ ਜਾਂ ਕਿਸੇ ਸੀਟ ਤੋਂ ਲੜਦਾ ਤਾਂ ਲੋਕਾਂ ਨੂੰ ਸਾਥ ਦੇਣ ਦੀ ਬਣਦਾ, ਕਿਤੇ ਨਾ ਕਿਤੇ ਸਾਥ ਦੇਣਾ ਚਾਹੀਦਾ।
ਦੇਖੀਏ, ਇੱਕ ਗੱਲ ਹੋਰ, ਆਪਾਂ ਸਿਮਰਨਜੀਤ ਸਿੰਘ ਮਾਨ ਨੇ ਭਾਈ ਸਰਬਜੀਤ ਸਿੰਘ 'ਤੇ ਇੱਕ ਇਲਜ਼ਾਮ ਲਗਾਇਆ ਕਿ ਭਾਈ ਮੈਂ ਇਹਨੂੰ ਪਹਿਲਾਂ ਵੋਟਾਂ 'ਚ ਖੜ੍ਹਾਇਆ ਅਤੇ ਇਹਨੇ ਬਾਅਦ 'ਚੋਂ ਬਹੁਤ ਕੁਝ ਅਜਿਹਾ ਕੰਮ ਕੀਤਾ, ਅਤੇ ਉਹ ਇਲਜ਼ਾਮ ਲਗਾਇਆ ਸਿਮਰਨਜੀਤ ਸਿੰਘ ਮਾਨ ਦਾ। ਪਰ ਇਸ ਸਵਾਲ ਦੇ ਵਿੱਚ ਮੇਰਾ ਇਹ ਵੀ ਆ ਕਿ ਸਿਮਰਨਜੀਤ ਸਿੰਘ ਮਾਨ ਦੇ ਇੰਟਰਵਿਊ ਆਪਾਂ ਬਹੁਤ ਦੇਖੀਆਂ ਨੇ, ਜਿਨ੍ਹਾਂ ਦੇ ਵਿੱਚ ਥੋੜ੍ਹਾ ਜਿਹਾ ਅਲੱਗ ਵਿਚਾਰ ਕਰਦੇ, ਅਲੱਗ ਤੌਟ ਮਾਰਦੇ, ਜਾਂ ਉਹਨਾਂ ਦਾ ਦਿਮਾਗੀ ਤੌਰ 'ਤੇ ਅਜਿਹੇ ਸਵਾਲ ਦਾ ਜਵਾਬ ਦੇਣਾ ਸਵਾਲ ਖੜ੍ਹੇ ਕਰਦਾ। ਸਗੋਂ ਇੱਥੇ ਇਕਜੁੱਟਤਾ ਦਿਖਾਈ ਜਾ ਸਕਦੀ ਸੀ, ਪਰ ਉਹਨਾਂ ਨੇ ਕਈ ਇਲਜ਼ਾਮ ਲਗਾਏ ਨੇ ਸਰਬਜੀਤ ਸਿੰਘ ਜੀ 'ਤੇ, ਜਿਹੜੇ ਬੇਅੰਤ ਸਿੰਘ ਜੀ, ਬੇਅੰਤ ਨੇ, ਜਿਹੜੇ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਨੇ।
ਤਾਂ ਇਹੀ ਤਾਂ ਨੁਕਸਾਨ ਮੇਨ ਹੋ ਰਿਹਾ। ਹੁਣ ਜਿਹੜੇ ਆਪਣੇ ਆਪ ਨੂੰ ਕਹਿੰਦੇ ਪੰਥਕ, ਉਹ ਆਪਸ ਵਿੱਚ ਇਕੱਠੇ ਨਹੀਂ ਗੇ। ਜੇਕਰ ਉੱਥੋਂ ਸਰਬਜੀਤ ਸਿੰਘ ਖਾਲਸਾ ਪਹਿਲਾਂ ਜਦੋਂ ਅਕਾਲੀ ਦਲ ਮਾਨ ਦੇ ਵਿੱਚ ਸੀਗਾ, ਲਗਾਤਾਰ ਦੋ ਵਾਰ ਇਲੈਕਸ਼ਨ ਲੜਿਆ ਬਠਿੰਡੇ ਦੇ ਵਿੱਚੋਂ ਨਾ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ 'ਚੋਂ। ਸਿਮਰਨਜੀਤ ਸਿੰਘ ਮਾਨ ਕਹਿੰਦੇ ਜਦੋਂ ਹਾਰ ਜਾਂਦਾ, ਉਹ ਤੋਂ ਬਾਅਦ ਕਿਤੇ ਮੈਨੂੰ ਗਾਲਾਂ ਕੱਢਦਾ, ਕਹਿੰਦਾ ਮੈਨੂੰ ਮਾਵਾਂ ਭੈਣਾਂ ਦੀ ਗਾਲਾਂ ਕੱਢੀਆਂ ਸਰਬਜੀਤ ਖਾਲਸਾ ਨੇ। ਅਤੇ ਇੱਥੋਂ ਤੱਕ ਕਿ ਵੀ ਸਿਮਰਨਜੀਤ ਸਿੰਘ ਮਾਨ ਨੇ ਇਹ ਵੀ ਕਿਹਾ ਕਿ ਜਿਹੜਾ ਸਰਬਜੀਤ ਸਿੰਘ ਅਮਲੋਹ ਆ, ਵੈਸੇ ਖਾਲਸਾ, ਚਲੋ ਹੁਣ ਖਾਲਸਾ ਕਹਿੰਦੇ ਆ, ਵੀ ਉਹ ਆਪਣੇ ਸਪੁੱਤਰ ਜਿਹੜਾ ਪਿਤਾ ਬੇਅੰਤ ਸਿੰਘ ਦੀ ਬਰਸੀ 'ਤੇ ਦਿੱਲੀ ਕਦੇ ਗਏ ਹੋ ਨਹੀਂ।
ਪਰ ਇੱਕ ਗੱਲ ਇਹ ਵੀ ਹੈ ਲਖਵੀਰ ਸਿੰਘ, ਮੈਂ ਸਾਰਾ ਕੁਛ ਇੱਥੇ ਛੱਡ ਕੇ ਜੇ ਗੱਲ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ, ਕਿਉਂਕਿ ਆਪਾਂ ਬੁਰਾਈ ਤਾਂ ਚਲੋ ਸਾਰੇ ਹੀ ਕਰਦੇ ਨੇ, ਸੋਸ਼ਲ ਮੀਡੀਆ ਨੇ ਹਵਾ ਹੀ ਬਿਲਕੁਲ ਬਦਲਤੀ। ਖਡੂਰ ਸਾਹਿਬ ਵਾਲੀ ਬਦਲੀ ਗਈ ਆ ਔਰ ਫਰੀਦਕੋਟ ਵਾਲੀ ਬਦਲੀ ਗਈ ਆ। ਸਿਮਰਨਜੀਤ ਸਿੰਘ ਮਾਨ ਦਾ ਵੀ ਬਿਆਨ ਬੜਾ ਚੱਲ ਰਿਹਾ ਜਿਹਦੇ ਵਿੱਚ ਉਹ ਇਲਜ਼ਾਮ ਲਗਾ ਰਹੇ ਨੇ, ਪਰ ਉਹ ਇਲਜ਼ਾਮ ਚਾਹੇ ਜੋ ਵੀ ਨੇ, ਸਹੀ ਨੇ, ਉਹ ਨਹੀਂ ਦੇਖਣੇ ਚਾਹੀਦੇ, ਕਿਉਂਕਿ ਮੌਕਾ ਹਰ ਇੱਕ ਨੂੰ ਦੇਣਾ ਚਾਹੀਦਾ। ਇੱਕ ਤਾਂ ਉਹ ਬੇਹੱਦ ਗਰੀਬ ਪਰਿਵਾਰ ਦਾ, ਅਤੇ ਦੂਸਰੀ ਗੱਲ ਉਹਨੇ Punjab ਦੇ ਵਿੱਚ ਜਦੋਂ 84 ਹੋਈ ਸੀ, ਜਿਨ੍ਹਾਂ ਮਾਵਾਂ ਨੇ ਜਾਂ ਜਿਨ੍ਹਾਂ 84 ਦੇ ਲੋਕਾਂ ਨੇ, 84 ਜੰਮਣ ਵਾਲੇ ਲੋਕਾਂ ਨੇ ਜਾਂ ਜਿਨ੍ਹਾਂ ਨੇ ਅੱਖੀਂ ਵੇਖਿਆ ਸਾਰਾ ਕੁਛ, ਉਹ ਜਾਣਦੇ ਨੇ, ਹੈ ਨਾ। ਸਿਮਰਨਜੀਤ ਮਾਨ ਦੀ ਗੱਲ ਠੀਕ ਆ, ਉਹ ਕਹਿੰਦਾ ਮੈਂ ਸਭ ਤੋਂ ਵੱਡਾ ਪੰਥਕ ਹਾਂ, ਹੈ ਨਾ, ਪਰ ਬੇਅੰਤ ਸਿੰਘ ਜਿਹੜੇ ਸ਼ਹੀਦ ਨੇ ਔਰ ਉਹਨਾਂ ਦੇ ਛਿਣਪਣ ਵੀ ਉਹ ਉਹਦੇ ਬਰਾਬਰ ਨਹੀਂ ਹੈਗਾ। ਬੇਅੰਤ ਸਿੰਘ ਜਿਹੜੇ ਉਹਨਾਂ ਦੀ ਘਰ ਵਾਲੀ ਆ ਨਾ, 84 ਮੈਂ ਚਲੋ ਕਿਤਾਬਾਂ ਪੜ੍ਹੀਆਂ ਨੇ, ਉਹਨਾਂ ਦੀ ਘਰਵਾਲੀ ਨੇ ਬਰਨਾਲੇ ਦਾ SSP ਸੀਗਾ ਜਿਹੜਾ ਉੱਥੇ ਡਿਊਟੀ ਲਾਈ ਸੀ, ਉਹ ਜਦੋਂ ਡਿਊਟੀ ਸਾਹਿਬ ਵਿੱਚ ਗਿਆ ਸੀ ਤਾਂ ਉਹਨਾਂ ਦੀ ਘਰਵਾਲੀ ਨੇ ਥੱਪੜ ਮਾਰ ਕੇ ਬਾਹਰ ਕੱਢਿਆ ਸੀਗਾ ਉਹ SSP ਨੂੰ ਯੁਰਤ ਦੇ ਨਾਲ। ਔਰ ਉਸ ਵਕਤ ਉਹ ਇੱਕੋ ਲੇਡੀ ਸੀ ਜਿਹੜੀ ਇਹਨਾਂ ਦੇ ਨਾਲ ਸੀ, ਬਾਅਦ 'ਚੋਂ ਫਿਰ ਹੋਰ ਵੀ ਕਾਫੀ ਆਈਆਂ। ਬਹੁਤ ਡੂੰਘਾ ਇਤਿਹਾਸ ਹੈ, ਇਤਿਹਾਸ 'ਚ ਨਹੀਂ ਜਾਣਾ। ਅਤੇ ਲੋਕ ਕਹਿ ਰਹੇ ਨੇ ਕਿ ਜੀ ਉਹ ਤਾਂ ਜੀ ਸ਼ਰਾਬਾਂ ਪੀ ਰਿਹਾ, ਸਾਰੇ ਇਹ ਪੀ ਰਹੇ ਸੀ। ਕਿਸੇ ਦੇ ਪੁੱਤ ਦੇ ਕੀਤੇ ਕਾਰਨਾਮੇ ਜਾਂ ਕਿਸੇ ਦੇ ਬਾਪ ਬਾਰੇ ਹੀ ਜਾਣਦੇ, ਜਿਵੇਂ ਲਖਵੀਰ ਸਿੰਘ ਤੁਸੀਂ ਹੋ, ਤੁਹਾਨੂੰ ਪਿੰਡ ਦੇ ਪਿਤਾ ਦੇ ਨਾਂ 'ਤੇ ਹੀ ਜਾਣਿਆ ਜਾਂਦਾ ਵੀ ਭਾਈ ਇਹ ਫਲਾਨੇ ਦਾ ਮੁੰਡਾ। ਹੁਣ ਬੇਅੰਤ ਸਿੰਘ ਦੇ ਨਾਂ 'ਤੇ ਹੀ ਸਰਬਜੀਤ ਸਿੰਘ ਦਾ ਨਾਮ ਆ। ਵੋਟ ਬੇਅੰਤ ਸਿੰਘ ਔਰ ਉਹਦੀ ਘਰ ਵਾਲੀ ਜਿਹੜੀ ਬੀਬਾ ਖਾਲਸਾ, ਮੈਂ ਨਾਂ ਭੁੱਲ ਗਿਆ, ਉਹਨਾਂ ਦੇ ਨਾਂ 'ਤੇ ਪੈਣੀ, ਕਿਉਂਕਿ ਉਹਨਾਂ ਦੀ ਕੁਰਬਾਨੀ ਬਹੁਤ ਜ਼ਿਆਦਾ ਵੱਡੀ ਆ। ਔਰ 84 ਦੇ ਵਿੱਚ ਜਦੋਂ ਪਤਾ ਹੋਵੇ ਵੀ ਹਿੱਕਾਂ 'ਤੇ ਫੈਰ ਵੱਜਣੇ ਨੇ, ਹਿੱਕਾਂ 'ਤੇ ਗੋਲੀਆਂ ਵੱਜਣੀਆਂ ਨੇ, ਔਰ ਉਹ ਅੱਜ ਉਹ ਟੈਂਕੀ ਢਾਹ ਦਿੱਤੀ ਹੈ ਜਿੱਥੇ ਉਹ ਬੀਬਾ ਨੇ ਮੋਰਚਾ ਸੰਭਾਲਿਆ ਸੀ। ਇਤਿਹਾਸ ਬੜਾ ਡੂੰਘਾ, ਅਸੀਂ ਨਹੀਂ ਉਸ ਵੱਲ ਜਾਣਾ ਚਾਹੁੰਦੇ, ਪਰ ਲੋਕਾਂ ਨੇ ਹਵਾ ਬਦਲ ਦਿੱਤੀ। ਕਈ ਲੋਕ ਨੈਗੇਟਿਵ ਸੋਚ ਰਹੇ ਨੇ, ਕਈ ਪੋਜ਼ੀਟਿਵ। ਦੋ ਸਵਾਲ ਇਹ ਨੇ, ਧਾਰਮਿਕ ਬੰਦੇ ਬਹੁਤ ਜੁੜ ਰਹੇ ਨੇ, ਜਿਹੜੇ ਧਰਮ ਦੇ ਵਿਰੋਧ ਵਿੱਚ ਨੇ, ਖਾਲਿਸਤਾਨ ਦੇ ਵਿਰੋਧ ਵਿੱਚ ਨੇ, ਖਾੜਕੂਪਨ ਦੇ ਵਿਰੋਧ ਵਿੱਚ ਨੇ, ਉਹ ਸਵਾਲ ਖੜ੍ਹੇ ਕਰ ਰਹੇ ਨੇ।
ਤਾਂ ਆਪਾਂ ਲਗਾਤਾਰ ਦੇਖ ਰਹੇ ਹਾਂ ਇਹ ਗੱਲ ਅਤੇ ਲਗਾਤਾਰ ਪ੍ਰਚਾਰ ਹੋ ਰਿਹਾ। ਸਿਰਫ ਸੋਸ਼ਲ ਮੀਡੀਆ 'ਤੇ ਕੀ ਚੀਜ਼ ਦਿਖ ਰਹੀ ਅੱਜ ਕੱਲ੍ਹ? ਸਰਬਜੀਤ ਸਿੰਘ ਖਾਲਸਾ, ਲੋਕ ਉਹਨਾਂ ਨੂੰ ਰੋਕ ਰੋਕ ਕੇ ਪੈਸੇ ਇਕੱਠੇ ਕਰਕੇ ਦਸਵੰਧ ਦੇ ਰਹੇ ਨੇ ਵੀ ਚੱਲ ਇਲੈਕਸ਼ਨ ਦੇ ਵਿੱਚ ਤੁਸੀਂ ਪੈਸੇ ਲਾਓ, ਕਿਉਂਕਿ ਚਲੋ ਕਾਫੀ ਮਤਲਬ ਮਿਡਲ ਕਲਾਸ ਫੈਮਿਲੀ ਦੇ ਵਿੱਚੋਂ ਨਾ ਥੋੜ੍ਹਾ, ਅਤੇ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਉਹਦੀ ਮਦਦ ਪੂਰੀ ਕੀਤੀ ਜਾ ਰਹੀ ਆ। ਤਾਂ ਇਹ ਸਭ ਹੋਇਆ ਕਿਵੇਂ ਆ? ਇਹ ਸੋਸ਼ਲ ਮੀਡੀਆ 'ਤੇ ਇੱਕ ਲਹਿਰ ਚੱਲ ਗਈ ਹੁਣ ਹਰੇਕ ਜਗ੍ਹਾ 'ਤੇ, ਹਰੇਕ ਪਾਸੇ 'ਚ ਹੈ ਨਾ, ਚਾਹੇ ਆਪਾਂ ਇੰਸਟਾਗ੍ਰਾਮ ਦੀ ਗੱਲ ਕਰੀਏ, ਫੇਸਬੁੱਕ ਦੀ ਗੱਲ ਕੀਤੀ, ਯੂਟਿਊਬ ਦੀ ਗੱਲ ਕੀਤੀ, ਹਰੇਕ ਪਾਸੇ ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ। ਇਹ ਹੋਇਆ ਸਾਰਾ ਅੰਮ੍ਰਿਤਪਾਲ ਤੋਂ ਬਾਅਦ ਆ, ਜਦੋਂ ਅੰਮ੍ਰਿਤਪਾਲ ਨੇ ਆਜ਼ਾਦ ਚੋਣ ਦੀ ਲੜਨ ਦਾ ਐਲਾਨ ਕੀਤਾ, ਕਿਉਂਕਿ ਅੰਮ੍ਰਿਤਪਾਲ ਦੇ ਨਾਲ ਨੌਜਵਾਨ ਪੀੜ੍ਹੀ ਬਹੁਤ ਜ਼ਿਆਦਾ ਜੁੜੀ ਪਈ ਆ। ਕਿਤੇ ਨਾ ਕਿਤੇ ਲੋਕਾਂ ਨੇ ਜਦੋਂ ਚੀਜ਼ਾਂ ਫੇਸਬੁੱਕ 'ਤੇ ਸੋਸ਼ਲ ਮੀਡੀਆ ਦੇਖੀਆਂ, ਲੋਕਾਂ ਨੂੰ ਕਿਤੇ ਨਾ ਆਪਣਾ ਜਿਹੜਾ ਸਿੱਖ ਕੌਮ ਆ ਜਾਂ ਪੰਜਾਬੀ ਆ, ਉਹ ਬੜਾ ਉਹ ਹੁੰਦਾ, ਦਿਲ ਦਾ ਨਰਮ ਹੁੰਦਾ ਨਾ, ਅਤੇ ਜੇਕਰ ਉਹਨੂੰ ਨਾ ਜਦੋਂ ਕਿ ਪਿਛੋਕੜ ਦੱਸਿਆ ਜਾਂਦਾ ਆਪਣੇ ਵੀ ਇਤਿਹਾਸ ਦੇ ਵਿੱਚ ਆਹ ਕੁਛ ਹੋਇਆ, ਤਾਂ ਉਹਦਾ ਦਿਲ ਆ ਨਾ ਜਿਹੜਾ ਖੌਲ ਜਾਂਦਾ ਅੰਦਰੋਂ ਅਤੇ ਉਹਨਾਂ ਦੇ ਖੂਨ ਜਜ਼ਬਾ ਹੁੰਦਾ ਨਾ ਉਸ ਵਿੱਚ। ਇਹ ਅੱਜ ਹੁਣ ਉਹ ਜਜ਼ਬਾ ਦੇਖਣ ਨੂੰ ਮਿਲ ਰਿਹਾ। ਸਹੀ ਗੱਲ ਆ, ਜੇਕਰ ਸੀਟਾਂ ਕੱਢਦੇ ਨੇ ਤਾਂ ਚੰਗੀ ਗੱਲ ਆ। ਜਿਹੜੇ ਲੀਡਰ ਨੇ ਇਹਨਾਂ ਨੂੰ ਪਤਾ ਲੱਗ ਜੂਗਾ ਵੀ ਲੋਕ ਹੁਣ ਸੱਚੀ ਜਾਗ ਗਏ ਨੇ, ਕਿਉਂਕਿ ਜਿਵੇਂ ਪਹਿਲਾਂ ਇਹਨਾਂ ਨੇ ਆਮ ਆਦਮੀ ਪਾਰਟੀ ਬਣਾਈ ਸੀ ਨਾ 92 ਸੀਟਾਂ ਦਿੱਤੀਆਂ ਸੀ, ਅਤੇ ਕਿਤੇ ਨਾ ਕਿਤੇ ਲੋਕਾਂ ਨੇ ਹੁਣ ਜਿਵੇਂ ਆਮ ਆਦਮੀ ਪਾਰਟੀ ਦਾ ਭਾਰ ਸੀਗਾ, ਹੁਣ ਇਹੀ ਜਿਹੜਾ ਪੰਥਕ ਸੀਟਾਂ ਵੱਲ ਲੋਕਾਂ ਦਾ ਭਾਰ ਹੋਇਆ ਪਿਆ। ਪਰ ਜਿਹੜੇ ਆਪਣੇ ਵਿੱਚ ਪੰਥਕ ਲੀਡਰ ਕਹਾਉਂਦੇ ਆਪਣੇ ਆਪ ਨੂੰ, ਇਹ ਤਾਂ ਨਾ ਅੰਦਰ ਖਾਤੇ ਕਿਤੇ ਨਾ ਕਿਤੇ ਇੱਕ ਦੂਜੇ ਦੇ ਲੱਤਾਂ ਖਿੱਚਣ ਲੱਗੇ ਪਏ ਨੇ। ਹੁਣ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਸਰਬਜੀਤ ਖਾਲਸਾ ਦੇ ਬਾਰੇ ਆਉਣਾ ਗਲਤ ਗੱਲ ਆ, ਹਾਲਾਂਕਿ ਉਹਦੀ ਸਪੋਰਟ ਕਰਨੀ ਚਾਹੀਦੀ। ਤੈਨੂੰ ਲੱਗਦਾ ਜੇ ਉਹਦਾ ਬੋਲਬਾਲਾ, ਜਿਵੇਂ ਇਹਨਾਂ ਨੇ ਖਡੂਰ ਸਾਹਿਬ ਸੀਟ ਛੱਡੀ ਆਪਣੀ, ਜੇ ਫਰੀਦਕੋਟ ਤੋਂ ਸੀਟ ਛੱਡ ਦਿੰਦੇ ਤਾਂ ਕੀ ਘਟਦਾ ਸੀ, ਹੈ ਨਾ? ਅਤੇ ਦਾਦੂਵਾਲ ਦਾ ਬਿਆਨ ਆਇਆ, ਦਾਦੂਵਾਲ ਨੇ ਵੀ ਚਲੋ ਸਪੋਰਟ ਕੀਤੀ ਆ ਸਰਬਜੀਤ ਖਾਲਸਾ ਜੀ, ਉਹਨਾਂ ਚਲੋ ਸਿੱਖ ਪੰਥ ਦੇ ਆਪਾਂ ਨੂੰ ਸਾਥ ਦੇਣਾ ਚਾਹੀਦਾ। ਸਿਮਰਨਜੀਤ ਸਿੰਘ ਮਾਨ ਅਤੇ ਦਾਦੂ ਨੇ ਸਵਾਲ ਖੜ੍ਹੇ ਕੀਤੇ ਨੇ ਨਾ। ਲੱਖੇ ਸਿਧਾਣੇ ਦੀ ਗੱਲ ਕਰਦੇ ਹਾਂ, ਲੱਖੇ ਸਿਧਾਣੇ ਨੂੰ ਦਿੱਤੀ ਹੈ ਟਿਕਟ ਸਿਮਰਨਜੀਤ ਸਿੰਘ ਮਾਨ ਨੇ, ਪਰ ਜਿਹੜੀ ਅਕਾਲੀ ਦਲ ਮਾਨ ਪਾਰਟੀ ਹੈ ਤਾਂ ਨੇ ਪੂਰੀ ਪੰਥਕ ਪਾਰਟੀ ਕਹਿੰਦੇ ਆ ਨਾ, ਲੱਖਾ ਸਿਧਾਣਾ ਪੰਥਕ ਤਾਂ ਨਹੀਂ ਹੈਗਾ।
ਨਾ ਉਹਦਾ ਅੰਮ੍ਰਿਤ ਛਕਿਆ।
ਹਾਂ, ਨਾ ਉਹਦਾ ਅੰਮ੍ਰਿਤ ਛਕਿਆ। ਦਾਦੂਆਂ ਨੇ ਸਵਾਲ ਖੜ੍ਹੇ ਕੀਤੇ ਨਾ ਲੱਖਾ ਸਿਧਾਣਾ ਨੂੰ ਵੀ ਲੱਖੇ ਸਿਧਾਣੇ ਦੀ ਸਪੋਰਟ ਅਸੀਂ ਕਿਵੇਂ ਕਰ ਦਈਏ, ਸਿੱਖ ਜਿਹੜੀ ਜਥੇਬੰਦੀ ਕਿਵੇਂ ਕਰ ਦੇਣਾ, ਨਾ ਤਾਂ ਉਹਨੇ ਅੰਮ੍ਰਿਤ ਛਕਿਆ। ਹਾਲਾਂਕਿ ਜਿਹੜਾ ਨੌਜਵਾਨ ਮੁੰਡਾ ਉਹ ਚਲੋ ਚੰਗੀ ਗੱਲ ਆ, Punjab ਦੇ ਮੁੱਦਿਆਂ ਨਾਲ ਮੁੱਦੇ ਚੱਕਦਾ, ਪਰ ਗੱਲ ਇੱਥੇ ਪੰਥਕ ਦੀ ਹੋ ਰਹੀ ਹੈ, ਪੰਥਕ ਸੀਟ ਦੀ ਗੱਲ ਹੋ ਰਹੀ ਆ। ਅਤੇ ਬਠਿੰਡੇ ਦੇ ਮੁੱਖ ਕੰਮ ਤਾਂ ਇਹਨਾਂ ਦਾ ਕੀ ਆ, ਮੁੱਖ ਮਕਸਦ ਇਹ ਆ ਵੀ ਕਿਵੇਂ ਨਾ ਕਿਵੇਂ ਕਰਕੇ ਬਠਿੰਡੇ ਨੂੰ ਬਾਦਲਾਂ ਤੋਂ ਮੁਕਤ ਕਰਾਇਆ ਜਾਵੇ।
ਪਰ ਇੱਕ ਗੱਲ ਇਹ ਵੀ ਹੈ ਕਿ ਕਿੱਕਲੀਆਂ ਪਾ ਰਹੇ ਨੇ ਭਗਵੰਤ ਮਾਨ ਕਿ ਸੀਟ ਫਸ ਗਈ ਬਠਿੰਡੇ ਤੋਂ ਔਰ ਦੋਹਾਂ ਦਾ ਪੇਚਾ ਫਸ ਗਿਆ, ਪਰ ਮੌੜ ਮੰਡੀ, ਬਠਿੰਡਾ ਮੰਡੀ ਦੇ ਵਿੱਚ ਜਿਹੜਾ ਕੁਝ ਘਟਨਾਕ੍ਰਮ ਹੋਇਆ, ਵਿਰੋਧ ਹੋਇਆ ਇਹਨਾਂ ਦਾ, ਉਹ ਨਹੀਂ ਟੀਵੀਆਂ ਨੇ ਦਿਖਾਇਆ। ਤਾਂ ਇਹਨਾਂ ਦੋਨਾਂ ਧੜਿਆਂ ਦੇ ਵਿੱਚ ਲੱਖਾ ਸਿਧਾਣਾ ਕਿਤੇ ਨਾ ਕਿਤੇ ਬਾਜੀ ਮਾਰਦਾ ਮੈਨੂੰ ਨਜ਼ਰ ਵੀ ਆ ਰਿਹਾ।
ਤੁਹਾਨੂੰ ਉਹੀ ਚੱਕਰ ਆ। ਹੁਣ ਇਹ ਤਾਂ ਕਿੱਕਲੀਆਂ, ਹਰਸਿਮਰਤ ਬਾਦਲ ਨੇ ਵੀ ਕਿੱਕਲੀ ਪਵਾਈ ਤੀ ਪਰਸੋਂ ਭਗਵੰਤ ਮਾਨ ਦੇ ਖਿਲਾਫ, ਉਹ ਤੋਂ ਪਹਿਲਾਂ ਭਗਵੰਤ ਮਾਨ ਨੇ ਪਾਈ ਬਾਦਲ ਦੇ ਖਿਲਾਫ। ਮੈਨੂੰ ਐਂ ਲੱਗਦਾ ਕਿ ਦੋਨੇ ਕਿੱਕਲੀਆਂ ਪਾਉਂਦੇ ਰਹਿਣ, ਉੱਧਰ ਲੱਖਾ ਸਿਧਾਣਾ ਫਾਇਦਾ ਲੈ ਜਾਵੇ, ਸਹੀ ਨਹੀਂ, ਫਿਰ ਉਹਨੇ ਕਿੱਕਲੇ ਪਾਉਣੇ ਨੇ।
ਜੀ।
ਹੁਣ ਇਹ ਸਿਮਰਤ ਬਾਦਲ ਨੇ ਪਰਸੋਂ ਕੁੜੀ ਲੱਗੀ ਦੀ ਕਹਿੰਦੇ ਵੀ ਕਿੱਕਲੀ ਦਾ ਰਿਪਲਾਈ ਕੀਤਾ, ਹਾਂ ਕਵਿਤਾ ਗਾ ਰਹੀ ਸੀ, ਚਲੋ ਬੀਬੀ ਬਾਦਲ ਬੜੀ ਤਾੜੀਆਂ ਮਾਰਦੀ ਸੀ, ਹੈ ਨਾ।
ਹਾਂ, ਕਵਿਤਾ ਗਾ ਰਹੀ ਹੈ ਕਿ ਕਲੀ ਪਾ ਰਹੇ ਨੇ
ਅਤੇ ਇਹ ਲੀਡਰਾਂ ਨੂੰ ਚਾਹੀਦਾ ਨਾ, ਇਹ ਚੀਜ਼ਾਂ ਨਹੀਂ ਸ਼ੋਭਾ ਕਰਦੀਆਂ ਇਹਨਾਂ ਨੂੰ, ਚਾਹੇ CM ਨੇ, ਚਾਹੇ ਜਿਹੜਾ ਮਰਜ਼ੀ ਉਹ ਆ, ਚਾਹੇ MLA ਆ, ਚਾਹੇ ਕੋਈ ਉਹ ਨਾ।
ਜੀ।
ਅਤੇ ਹਾਲਾਂਕਿ ਇਹ ਚੀਜ਼ਾਂ ਨਹੀਂ ਸ਼ੋਭਾ ਦਿੰਦੀਆਂ, ਪਰ ਕਿਤੇ ਨਾ ਕਿਤੇ ਇੱਕ ਚੀਜ਼ ਹੋਰ ਦੇਖਦੇ ਹਾਂ ਆਪਾਂ। ਹੁਣ ਜੇਕਰ Punjab ਦੀ ਗੱਲ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਹੁਣ ਇਹਨਾਂ ਨੇ ਇੱਕ ਲੀਡਰ ਦੀ, ਮੰਤਰੀ ਦੀ ਵੀਡੀਓ ਵਾਇਰਲ ਹੋ ਰਹੀ ਆ, ਹਜੇ ਤੱਕ ਕੋਈ ਜਵਾਬ ਨਹੀਂ ਆਇਆ ਇਹਨਾਂ ਦਾ, ਕੋਈ ਰਿਪਲਾਈ ਨਹੀਂ ਆਇਆ। ਕਿੰਨੇ ਚੈਨਲਾਂ 'ਤੇ ਆਪਾਂ ਖਬਰ ਦੇਖ ਲਈ ਆ ਨਾ, ਅਤੇ ਰੋਜ਼
ਬਲਕੌਰ ਸਿੰਘ ਮੰਤਰੀ ਨੇ, ਬਲਕੌਰ ਸਿੰਘ ਆ ਉਹ ਮੰਤਰੀ ਨੇ, ਔਰ ਉਹਨਾਂ ਤੇ ਹਜੇ ਤੱਕ ਇਲਜ਼ਾਮ ਬਹੁਤ ਲੱਗੇ ਨੇ, ਮਜੀਠੀ ਨੇ ਲਗਾਏ ਨੇ ਔਰ ਮਨਜਿੰਦਰ ਸਿੰਘ ਸਿਰਸਾ ਨੇ ਲਾਏ ਨੇ, ਖਹਿਰਾ ਨੇ ਲਾਏ ਨੇ। ਉਹ ਵੀਡੀਓ ਇੱਕ ਇਹ ਵੀ ਹੈ ਕਿ ਨਾਬਾਲਿਗ ਲੜਕੀ, ਨਾਬਾਲਿਗ ਨਹੀਂ, 21 ਸਾਲ ਦੀ ਬੱਚੀ ਆ ਦੱਸਿਆ ਜਾ ਰਿਹਾ, ਔਰ ਸਰਕਾਰਾਂ ਇਹ ਕਹਿ ਰਹੀਆਂ ਸੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਤਾ। ਉਹ ਭ੍ਰਿਸ਼ਟਾਚਾਰ ਨੰਬਰ 'ਤੇ ਇੰਨੀਆਂ ਕੰਪਲੇਂਟਾਂ ਜਾਂਦੀਆਂ ਨੇ, ਉਹ 'ਤੇ ਕੋਈ ਨਿਪਟਾਰਾ ਨਹੀਂ ਹੋਇਆ। ਹੁਣ ਤਾਂ ਸਰੇਆਮ ਉਹ ਵੀਡੀਓ ਸਾਂਝੀ ਹੋ ਰਹੀ ਆ, ਉਹਦੇ 'ਤੇ ਕੋਈ ਕਾਰਵਾਈ ਨਹੀਂ ਭਗਵੰਤ ਮਾਨ ਦੀ ਸਰਕਾਰ ਕਰ ਰਹੀ।
ਉਹ ਗੱਲਾਂ ਚੁੱਪ ਨੇ, ਇਹ ਕਿੱਕਲੀਆਂ ਪਾਉਣ ਨੂੰ ਅੱਗੇ ਨੇ। ਹੁਣ ਜਿੱਥੇ ਵੀ ਦੇਖੋ ਉੱਥੇ ਕਿੱਕਲੀ ਸ਼ੁਰੂ ਹੋ ਜਾਂਦੀ ਆ। ਹਾਲਾਂਕਿ ਜਦ ਕਿ ਚਾਹੀਦਾ ਕੀ ਆ, ਹੁਣ ਮੰਤਰੀ ਤੇ ਚਾਹੇ ਉਹਦੀ ਵੀਡੀਓ ਬਾਰੇ ਬਿਆਨ ਦੇਣ ਵੀ, ਹਾਲਾਂਕਿ ਚਲੋ ਕੁਛ ਨਹੀਂ, ਹਜੇ ਆਪਾਂ ਨਹੀਂ ਕਹਿੰਦੇ ਵੀਡੀਓ ਸਹੀ ਹੈ ਜਾਂ ਗਲਤ ਆ ਨਾ, ਕਿਉਂਕਿ ਛੋਟ ਵੀਡੀਓ ਵਾਇਰਲ ਹੋ ਰਹੀ ਆ, ਉਹਦੀ ਜਾਂਚ ਕਰਨ ਦੇ ਜਿਹੜੀ ਵੀਡੀਓ ਨੂੰ ਦੇਖਣ, ਸਾਈਬਰ ਕੈਫੇ ਭੇਜਣ ਵੀ ਵੀਡੀਓ ਚੈੱਕ ਕੀਤੀ ਜਾਵੇ, ਹਾਲਾਂਕਿ ਮੰਤਰੀ ਦੀ ਜਾਂ ਫਿਰ ਕਿਸੇ ਦੀ ਚੌੜ ਆ ਇਹ, ਹੈ ਨਾ।
ਬਿਲਕੁਲ ਆਪਾਂ ਗੱਲ
ਵੀਡੀਓ ਬਾਰੇ ਕੋਈ ਨਾ ਕੋਈ ਸਪਸ਼ਟੀਕਰਨ ਤਾਂ ਦੇਣਾ ਚਾਹੀਦਾ, ਇਹ ਚੁੱਪ ਨੇ ਕਿਉਂਕਿ ਤਾਂ 21 ਸਾਲ ਦੀ ਕੁੜੀ ਆ, ਉਹ ਨੌਕਰੀ ਦੇ ਬਹਾਨੇ ਕਹਿੰਦੇ ਉਹਨਾਂ ਕੰਮ ਹੋਇਆ, ਹੈ ਨਾ। ਇਹਨੂੰ ਜਾਂਚ ਕਰਨ, ਵੀਡੀਓ ਦੀ ਛਾਣਬੀਣ ਕਰਨ, ਤਾਂ ਸੱਚ ਪਤਾ ਲੱਗੇ ਲੋਕਾਂ ਨੂੰ। ਹਰੇ ਲੋਕਾਂ ਨੂੰ ਸਭ ਨੂੰ ਇਹੀ ਆ ਵੀ ਵੀਡੀਓ ਮੰਤਰੀ ਦੀ ਉਹ ਆ, ਖਬਰ ਨਾ ਹੋਵੇ ਨਾ।
ਬਿਲਕੁਲ ਟੌਪਿਕ ਤੋਂ ਨਾ ਚੇਂਜ ਕਰਦੇ ਹੋਏ ਤਾਂ ਆਪਾਂ ਹੁਣ ਜ਼ਿਆਦਾ ਲੰਬੀ ਗੱਲ ਹੋ ਜਾਣੀ ਆ। ਮੈਂ ਗੱਲ ਕਰਦਾ ਖਡੂਰ ਸਾਹਿਬ ਸੀਟ ਤੇ, ਸਾਰੀਆਂ ਸੀਟਾਂ ਤੇ ਦੇਖ ਲਿਆ। ਸਰਬਜੀਤ ਸਿੰਘ ਜਿਹੜੇ ਨੇ ਖਾਲਸਾ, ਉਹਨਾਂ ਦਾ ਇਤਿਹਾਸ ਸਾਰੇ ਜਾਣਦੇ ਨੇ, ਤਾਂ ਉਹ 90% ਜਿੱਤਦੇ ਨਜ਼ਰ ਆ ਰਹੇ, 10% ਤਾਂ ਕਿਉਂਕਿ ਲੋਕਾਂ ਦਾ ਕੁਝ ਨਹੀਂ ਪਤਾ ਹੁੰਦਾ ਕਿ ਲੋਕਾਂ ਨੇ ਵੋਟ ਪਾਉਣੀ ਆ, ਪਰ ਨੌਜਵਾਨ ਤੇ ਪੰਥਿਕ ਲੋਕ, ਅੰਮ੍ਰਿਤਧਾਰੀ ਲੋਕ ਉਹਨਾਂ ਦੇ ਨਾਲ ਖੜੇ ਹੋਏ ਨੇ।
ਪਰ ਦੇਖਣਾ ਹੋਵੇਗਾ ਕਿ ਉੱਥੇ ਕਰਮਜੀਤ ਅਨਮੋਲ ਜਿੱਤਦਾ ਜਾਂ ਸਰਬਜੀਤ ਸਿੰਘ। ਖਡੂਰ ਸਾਹਿਬ ਸੀਟ ਅਮ੍ਰਿਤਪਾਲ ਜੇ ਜਿੱਤਦਾ ਤਾਂ ਉਸ ਨੂੰ ਫਾਇਦਾ ਕਿਹੜਾ ਹੈ? ਪਹਿਲਾਂ ਤਾਂ ਕੇਸ ਸਟਰੋਂਗ ਹੋ ਜਾਣਾ, ਹਾਈ ਕੋਰਟ ਜਾਂ ਸੁਪਰੀਮ ਕੋਰਟ ਵਿੱਚ ਜੇ ਉਹ ਕੇਸ ਗਿਆ, ਜੇ ਉਹ ਵੱਡੀ ਲੀਡ ਨਾਲ ਜਿੱਤਦੇ ਨੇ 4 ਲੱਖ 5 ਲੱਖ ਵੋਟਾਂ ਦੇ ਨਾਲ, ਤਾਂ ਕੇਸ ਦੇ ਵਿੱਚ ਸੁਪਰੀਮ ਕੋਰਟ ਹਾਈ ਕੋਰਟ ਵਿੱਚ ਜੱਜ ਦੇ ਮੂਹਰੇ ਕਿਹਾ ਜਾ ਸਕਦਾ ਕਿ ਇੰਨੇ ਲੋਕ ਉਸ ਇਨਸਾਨ ਦੇ ਨਾਲ ਨੇ, ਤਾਂ ਫਿਰ NSA ਕਿਉਂ ਲੱਗਿਆ? ਇਹ ਵੀ ਸਵਾਲ ਕੋਰਟ ਦੇ ਵਿੱਚ ਖੜਾ ਹੋਵੇਗਾ। ਤਾਂ ਕੋਰਟ ਇਹਨਾਂ ਜਿਹੜੇ ਤਕੜੇ ਸਵਾਲਾਂ ਦੇ ਜਾਂ ਜਿਹੜੇ ਮਜ਼ਬੂਤ ਕੇਸਾਂ ਦੇ ਜਵਾਬ ਦੇ ਵਿੱਚ ਉਹ ਥੋੜ੍ਹੇ ਦੇ ਜਿਹੜੇ ਉਹਨਾਂ ਦੇ ਵਿਰੋਧੀ ਵਕੀਲ ਨੇ ਠੰਡੇ ਪੈਂਦੇ ਨਜ਼ਰ ਆਉਣਗੇ, ਕਿਉਂਕਿ ਅਮ੍ਰਿਤਪਾਲ ਦੇ ਜਿੱਤ ਦੇ ਨਾਲ ਬਹੁਤ ਕੁਝ ਬਦਲ ਜਾਵੇਗਾ ਤੇ ਉੱਥੇ ਦੇ ਲੋਕ ਸਭਾ ਜਿਹੜਾ ਆਪਣਾ ਸੈਸ਼ਨ ਬੈਠੇਗਾ ਉਹਦੇ ਵਿੱਚ ਵੀ ਕਾਫੀ ਸਮੀਕਰਨ ਬਦਲੇਗਾ। ਸੋ ਮੁੱਕਦੀਆਂ ਗੱਲਾਂ ਜ਼ਿਆਦਾ ਲੰਬੀਆਂ ਨਹੀਂ ਕਰਦੇ। Punjab ਦੇ ਸਮੀਕਰਨ ਦੀ ਗੱਲ ਕੀਤੀ ਜਾਵੇ ਤਾਂ Punjab ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਥੋੜ੍ਹਾ ਜਿਹਾ ਕਹਿ ਸਕਦੇ ਹਾਂ ਵੀ ਦਾਇਰਾ ਬਹੁਤ ਠੰਡਾ ਹੁੰਦਾ ਜਾ ਰਿਹਾ। ਇਹ ਆਪਣੇ ਪਤਨ ਵੱਲ ਤਾਂ ਜਾ ਰਹੀ ਆ ਕਿਉਂਕਿ ਲੋਕਾਂ ਦੇ ਨਾਲ ਕੁੱਟਮਾਰ ਹੋ ਰਹੀ ਆ, ਜਿਹੜੇ ਧਰਨਾ ਦੇ ਰਹੇ ਨੇ ਉਹਨਾਂ ਨਾਲ ਕੁੱਟਮਾਰ ਹੋ ਰਹੀ ਆ। ਤੇ ਮੈਂ ਗੱਲ ਖਤਮ ਕਰਨ ਲੱਗੇ, ਲਖਵੀਰ ਸਿੰਘ, ਇੱਕ ਕੁੜੀਆਂ ਟੈਂਕੀ ਤੇ ਬੈਠੇ ਨੇ ਸੰਗਰੂਰ, ਉਹਨਾਂ ਦੀ ਰਾਤ ਮੈਂ ਵੀਡੀਓ ਦੇਖ ਰਿਹਾ ਸੀ। ਹਾਲਾਂਕਿ ਭੈਣ ਕਿਹਾ ਭਗਵੰਤ ਮਾਨ ਨੇ ਹਨਾ ਇੱਕ ਕੁੜੀ ਨੂੰ, ਤੇ ਉਹ ਕਹਿ ਰਹੀ ਆ ਇਹਨਾਂ ਦਾ ਪਤਨ ਹੋ ਰਿਹਾ, ਸਾਨੂੰ ਆ ਕੇ ਖੁਦ ਕੇਜਰੀਵਾਲ ਨੇ ਕਿਹਾ ਸੀ ਤੇ ਅੱਜ ਸਾਡੇ ਉਹਨਾਂ ਨੇ ਸਾਰ ਨਹੀਂ ਲਈ। ਮੈਂ ਗੱਲ ਲੰਬੀ ਨਹੀਂ ਕਰਨਾ, ਪਰ ਜਲਦੀ ਗੱਲ ਕਰਕੇ ਉਹ ਨਿਬੇੜ।
ਤਾਂ ਉਹ ਅੱਜ ਦੇ ਨਹੀਂ ਬੈਠੇ, ਉਹਨਾਂ ਨੂੰ ਮਤਲਬ ਜੱਦੀ ਸਰਕਾਰ ਬਣੀ ਜੱਦੀ ਬੈਠੇ ਨੇ ਉਹ, 2 ਸਾਲ ਹੋ ਗਏ।
ਜੀ 2 ਸਾਲ ਹੋ ਚੁੱਕੇ।
ਇੱਕ ਤਾਂ ਉਹਨਾਂ ਵਿੱਚੋਂ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਆ, ਜਿਹਨੂੰ ਕਿਹਾ ਸੀ ਕੇਜਰੀਵਾਲ ਨੇ ਸਾਡੀ ਸਰਕਾਰ ਆਉਣ ਦੇ Punjab 'ਚ ਵੀ ਤੁਹਾਨੂੰ ਸਾਰਿਆਂ ਨੂੰ ਪੱਕਾ ਕਰ ਦਾਂਗੇ, ਪੱਕੇ ਤਾਂ ਨਹੀਂ ਹੋਏ ਵੀ ਜਿਹੜਾ ਟੈਂਕੀ 'ਤੇ ਬੈਠੇ ਨੇ ਹਜੇ ਤੱਕ ਨਾ ਉਹ। ਅਤੇ ਇਹ ਚੀਜ਼ਾਂ ਸਰਕਾਰ ਦੀ ਨਲਾਇਕੀ ਆ ਤਾਂ ਨਾ, ਇਹ 'ਚ ਇਹ ਤਾਂ ਬਹੁਤ ਛੋਟੀ ਗੱਲ ਆ, ਮਤਲਬ ਇਹ ਇਕੱਲੇ ਸੰਗਰੂਰ 'ਚ ਨਹੀਂ ਬੈਠੇ। ਧਰਨੇ ਜਿਹੜੇ ਕਹਿੰਦੇ ਧਰਨੇ ਖਤਮ ਹੋ ਜਾਣਗੇ, ਆਪਾਂ ਰੋਜ਼ ਦੇਖਦੇ ਹਾਂ ਕਿੰਨੇ ਹੈ ਨਾ ਵੀ ਕਿੰਨੇ ਕਿਹੜੇ ਧਰਨੇ ਲੱਗ ਗਏ, ਚਾਹੇ ਟੀਚਰ ਹੋਣ, ਚਾਹੇ ਉਹ PRT ਬੱਸ ਵਾਲੇ ਮੁਲਾਜ਼ਮ ਹੋਣ ਜਾਂ ਹੋਰ ਕਈ ਤਰ੍ਹਾਂ ਦੇ ਕੰਮ ਜਿਹੜੇ ਹੈ ਨਾ ਜਿਹੜੇ ਮਜ਼ਦੂਰ ਇਹ 'ਚ ਆਉਂਦੇ ਨੇ। ਅਤੇ ਕਾਫੀ ਜ਼ਿਆਦਾ ਤਾਂ ਨਾ ਮਤਲਬ ਇੱਦਾਂ ਹੀ ਸਰਕਾਰ ਦੇ ਖਿਲਾਫ ਭੜਾਸ ਕੱਢ ਰਹੇ। ਆਪਾਂ ਰੋਜ਼ ਆਪਾਂ ਦੋ ਤਿੰਨ ਆਪਾਂ ਖਬਰਾਂ ਦੇਖੀਆਂ ਕੀਤੀਆਂ, ਪਿੱਛੇ ਪਾਣੀ ਦੀ ਦਿੱਕਤ, ਇੱਕ ਅੰਮ੍ਰਿਤਸਰ ਦੀ ਖਬਰ ਸੀ, 2 ਸਾਲ ਹੋ ਗਏ ਬੰਦੇ ਕਹਿੰਦੇ ਲੋਕ ਗੰਦੇ ਪਾਣੀ ਉਹੀ ਪਾਣੀ ਪੀ ਰਹੇ ਨੇ, ਉਹ ਪਾਣੀ ਦੇਖਣ ਨੂੰ ਜੀਅ ਨਹੀਂ ਕਰਦਾ।
ਹਾਂ ਬਿਲਕੁਲ,
ਕੱਲ੍ਹ ਆਪਾਂ ਫਿਰੋਜ਼ਪੁਰ ਦੀ ਖਬਰ ਕੀਤੀ ਆ, ਉੱਥੇ ਸੀਵਰੇਜ ਦਾ ਕੰਮ ਨਹੀਂ ਗਾ, ਪਾਣੀ ਐਂ ਮਤਲਬ ਪਾਣੀ ਐਵੇਂ ਖੜ੍ਹਾ ਜਿਵੇਂ ਉੱਥੇ ਮੱਛੀਆਂ ਤੈਰਦੀਆਂ ਹੁੰਦੀਆਂ, ਸਮੁੰਦਰ ਵਾਂਗ ਲੱਗ ਰਿਹਾ। ਇਹ ਸਰਕਾਰ ਦੇ ਛੋਟੇ ਛੋਟੇ ਕੰਮ ਨੇ, ਇਹਨਾਂ ਵੱਲ ਧਿਆਨ ਦੇਣ ਦੀ ਲੋੜ ਆ, ਕਿਉਂਕਿ ਜੇਕਰ ਛੋਟੇ ਕੰਮਾਂ ਵੱਲ ਧਿਆਨ ਦਊਗੀ ਤਾਂ ਹੀ ਤਾਂ ਵੱਡੇ ਕੰਮ ਹੋਣਗੇ।
ਆਪਾਂ ਲੰਬੀ ਗੱਲ ਨਾ ਕਰੀਏ।
ਲੋਕਾਂ ਨੇ ਛੋਟੇ ਕੰਮ ਦੇਖਣੇ, ਵੱਡੇ ਤਾਂ ਚੱਲ ਹੋ ਹੀ ਜਾਣੇ ਨੇ।
ਤੇ ਆ ਹਰ ਜਗ੍ਹਾ ਤੇ ਜਾ ਕੇ ਭਗਵੰਤ ਮਾਨ ਕਹਿ ਰਿਹਾ ਕਿ ਅਸੀਂ Punjab ਦੀ ਤਰੱਕੀ ਵੱਲ ਵਧਦੇ ਹਾਂ, ਪਰ ਗਰਾਊਂਡ ਲੈਵਲ ਦੀ ਜਿਹੜੀ ਗੱਲ ਆ ਲਖਵੀਰ ਨੇ ਦੱਸ ਦਿੱਤੀ, ਪਾਣੀ ਦਾ ਮੁੱਦਾ, ਉੱਥੇ ਸੀਵਰੇਜ ਦਾ ਮੁੱਦਾ ਬਠਿੰਡੇ ਔਰ ਮੌੜ ਮੰਡੀ ਦੇ ਵਿੱਚ ਸੀਵਰੇਜ ਦਾ ਮੁੱਦਾ। ਦੂਜੀ ਗੱਲ ਆ ਗਈ ਭ੍ਰਿਸ਼ਟਾਚਾਰ ਨੰਬਰ ਤੇ ਕੰਪਲੇਂਟਾਂ ਜਾਂਦੀਆਂ ਨੇ, ਝੂਠੀ NOC ਦੀ ਕਹਿ ਦਿੱਤੀ ਕਿ NOC ਖਤਮ ਹੋ ਚੁੱਕੀ ਹੈ, ਉਹ ਵੀ ਇੱਕ ਬਸ ਦਿਖਾਵਾ ਹੀ ਸੀ। ਬਹੁਤ ਗੱਲਾਂ ਅਜਿਹੀਆਂ ਨੇ ਜਿਹੜੀਆਂ ਭਗਵੰਤ ਮਾਨ ਪਹਿਲਾਂ ਕਰਦੇ ਸੀ, ਅੱਜ ਉਹ ਗੱਲਾਂ ਦੇ ਰਿਜ਼ਲਟ ਕੁਝ ਹੋਰ ਨੇ। ਜੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਰਾਂ ਪਾਰਟੀਆਂ ਵਾਂਗ ਜੇ ਨੌਜਵਾਨਾਂ ਦਾ ਉੱਤੇ ਝੂਠੇ ਕੇਸ ਪਾਏ ਜਾ ਰਹੇ ਨੇ, ਜੇ ਕੋਈ ਮਜੀਠੀਏ ਨੂੰ ਮਾਫ ਕਰਨਾ ਖੁੰਡੀਏ ਨੂੰ ਪੁੱਛਦਾ ਤਾਂ ਉਹਦੇ 'ਤੇ ਕੇਸ ਪਾਤਾ, ਫਰੀਦਕੋਟ ਵਿੱਚ ਪੁੱਛਦੇ ਨੇ ਉਹਨਾਂ 'ਤੇ ਕੇਸ ਪਾਤੇ, ਪੁਲਿਸ ਪੁੱਛਗਿੱਛ ਕਰ ਰਹੀ ਹੈ ਉਹਨਾਂ ਨੌਜਵਾਨਾਂ ਤੋਂ। ਇਹ ਜਿਹੜੀ ਰਾਜਨੀਤੀ ਬੜੀ ਅਲੱਗ ਔਰ ਗੰਦੀ ਹੋ ਰਹੀ ਆ। ਸਵਾਲ ਖੜੇ ਹੋ ਰਹੇ ਨੇ ਕਿਉਂਕਿ ਵਿਰੋਧੀ ਪਾਰਟੀ ਨੇ ਪਹਿਲਾਂ ਆ ਕੇ ਇਸ ਕੀਤਾ, ਹੁਣ ਇਹੀ ਆਮ ਆਦਮੀ ਪਾਰਟੀ ਕਰਨ ਲੱਗ ਗਏ। ਸੋ ਸੀਟਾਂ ਖਡੂਰ ਸਾਹਿਬ ਔਰ ਫਿਰੋਜ਼ਪੁਰ, ਫਰੀਦਕੋਟ ਮਾਫ ਕਰਨਾ, ਇਹਨਾਂ ਤੇ ਜਿਹੜੀ ਜਿੱਤ ਦੋਨੇ ਪੰਥਕ ਸੀਟਾਂ ਤੇ ਜਿਹੜੀ ਬਰਕਰਾਰ ਨਜ਼ਰ ਆ ਰਹੀ ਆ। ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਉੱਥੋਂ ਚਰਨਜੀਤ ਸਿੰਘ ਚੰਨੀ, ਖਡੂਰ ਸਾਹਿਬ ਤਾਂ ਜਿੱਤ ਚੁੱਕੇ ਨੇ ਅਮ੍ਰਿਤਪਾਲ, ਤੇ ਬਠਿੰਡੇ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਦੀ ਥੋੜੀ ਜਿਹੀ ਜਿਹੜੀ ਤੂਤੀ ਨਹੀਂ ਬੋਲਦੀ ਨਜ਼ਰ ਆ ਰਹੀ, ਤਾਂ ਉੱਥੇ ਦੇਖਣਾ ਹੋਵੇਗਾ ਕਿ ਉੱਥੇ ਕਿਹੜੀ ਪਾਰਟੀ ਜਿੱਤੇਗੀ। ਸੋ ਤਮਾਮ ਮੁੱਦਿਆਂ ਤੇ ਗੱਲਬਾਤ ਕੀਤੀ ਹੈ, ਹੋਰ ਮੁੱਦੇ ਲੈ ਕੇ ਫੇਰ ਹਾਜ਼ਰ ਹੋਵਾਂਗੇ। ਮੈਨੂੰ ਤੇ ਲਖਵੀਰ ਸਿੰਘ ਦਿਓ ਇਜਾਜ਼ਤ, ਧੰਨਵਾਦ।